ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ, Vadiya Farm YouTube channel ਤੁਹਾਡਾ ਸਵਾਗਤ ਹੈ ਜੀ। ਕਿਸਾਨ ਵੀਰੋ, ਅੱਜ ਦੀ ਜਿਹੜੀ ਆਪਾਂ ਵੀਡੀਓ ਬਣਾ ਰਹੇ ਆ, ਪਿੰਡ ਭੋਮਾ ਵਡਾਲਾ, ਤਹਿਸੀਲ ਮਜੀਠਾ ਤੇ ਜ਼ਿਲ੍ਹਾ ਅੰਮ੍ਰਿਤਸਰ, ਗੁਰਸੇਵਕ ਵੀਰ ਕੋਲ ਆਪਾਂ ਆਏ ਆ ਤੇ ਅੱਜ ਤੁਹਾਨੂੰ ਦੋ ਗਾਵਾਂ ਹੌਲੇ ਭਾਅ 'ਚ ਬੱਚੇ ਤੋਂ ਬਿਨਾਂ ਤੁਹਾਨੂੰ ਦਿਖਾਉਣੀਆਂ ਤੇ ਇੱਕ ਗੱਭਣ ਗਾਂ ਤੁਹਾਨੂੰ ਦਿਖਾਵਾਂਗੇ। ਥੋੜਾ ਟਾਈਮ ਹੀ ਖੜਦੀ ਸੂਣ 'ਚ ਵੀ। ਹਾਂਜੀ ਵੀਰ ਜੀ, ਸਤਿ ਸ਼੍ਰੀ ਅਕਾਲ ਜੀ।
ਹਰਪ੍ਰੀਤ, ਸਤਿ ਸ੍ਰੀ ਅਕਾਲ ਜੀ, ਕੀ ਹਾਲ ਜੇ?
ਵਧੀਆ ਵਧੀਆ, ਤੁਸੀਂ ਦੱਸੋ?
ਬਸ ਠੀਕ ਠਾਕ, ਤੁਸੀਂ ਸੁਣਾਓ?
ਸਭ ਵਧੀਆ ਜੀ। ਕੱਲ ਘੁੰਮ ਆਏ ਫਿਰ ਮੰਡੀ ਫਿਰ?
ਹਾਂਜੀ ਹਾਂਜੀ ਵੀਰ ਜੀ, ਕੱਲ ਪਤਾ ਲੱਗਾ ਵੀ ਵਾਕਿਆ ਕਿਸੇ ਨੇ ਵੀ ਡੰਗਰ ਸਾਂਭੇ ਆ।
ਹਾਂਜੀ ਹਾਂਜੀ।
ਸਹੀ ਗੱਲ ਹੈ ਵੀਰ ਜੀ, ਆਪਾਂ ਕਹਿੰਦੇ ਆ ਕਿ ਮੁੱਲ ਪਰ ਜ਼ਿਆਦਾ ਵਾ, ਪਰ ਕੱਲ ਆਪਣੀ ਅੱਖੀ ਵੇਖੀਆਂ 25-25 ਕਿਲੋ ਵਾਲੀਆਂ ਮਈਆਂ।
ਠੀਕ ਆ।
ਹਾਂਜੀ ਵੀਰ ਜੀ।
ਠੀਕ, ਚੰਗੇ ਪਸ਼ੂ ਆਏ ਸੀ ਸਾਰੇ, ਠੀਕ।
ਬੜੇ ਟੌਪ ਦੇ ਵੀਰ ਜੀ। ਵੱਡੇ ਵੱਡੇ ਬਰੀਡਰਾਂ ਮਿਲਣ ਦਾ ਮੌਕਾ ਮਿਲ ਗਿਆ।
ਹਾਂਜੀ ਹਾਂਜੀ।
ਹਾਂਜੀ, ਬਾਕੀ ਮੇਲਾ ਵੀਰ ਜੀ ਬਹੁਤ ਭਰਿਆ ਸੀ ਕੱਲ।
ਹਾਂਜੀ ਹਾਂਜੀ, ਆ ਬੜੇ ਜਾਣੇ ਆਏ ਸੀ ਕੱਲ ਨਾ।
ਹਾਂਜੀ।
ਚਲੋ, ਨਾਮ ਦੱਸ ਦਿਓ ਇੱਕ ਵਾਰੀ।
ਨਾਮ ਵੀਰ ਜੀ ਆਪਣਾ ਗੁਰਸੇਵਕ ਸਿੰਘ।
ਹਾਂਜੀ।
ਪਿੰਡ ਭੋਮਾ ਵਡਾਲਾ, ਤਹਿਸੀਲ ਮਜੀਠਾ, ਜ਼ਿਲ੍ਹਾ ਅੰਮ੍ਰਿਤਸਰ।
ਤੇ ਫੋਨ ਨੰਬਰ ਬੋਲ ਦਿਓ ਇੱਕ ਵਾਰੀ।
ਫੋਨ ਨੰਬਰ ਹੈਗਾ ਜੀ 79733 44841।
ਠੀਕ ਹੈ।
ਹਾਂਜੀ।
ਸ਼ੁਰੂਆਤ ਆ ਗੱਭਣ ਜਰਸੀ ਤੋਂ ਕਰ ਲਈ ਹੈ ਨਾ ਆਪਾਂ।
ਹਾਂਜੀ ਵੀਰ ਜੀ।
ਥਣ ਇਹਦੇ ਲਾਗੇ ਤੋਂ ਦੇਖ ਸਕਦੇ ਜੇ। ਕਿੰਨੇ ਕੁ ਦੁੱਧ ਵਾਲੀ ਜੀ ਵੀਰ ਜੀ?
ਦੁੱਧ ਵੀਰ ਜੀ, ਘਰ ਵਾਲੇ ਕਹਿੰਦੇ ਵੀ ਪਹਿਲੇ ਸੂਏ ਇਹਨੇ 13-14 ਕਿਲੋ ਪਾਇਆ ਵਾ।
ਅੱਛਾ।
ਬਾਕੀ ਵੀ ਰੱਖੀ ਤੇ ਕੋਈ ਵੇਖਿਆ ਨਹੀਂ ਹੁੰਦਾ ਆਪਾਂ।
ਹਾਂਜੀ।
ਇਹ ਗੱਭਣ ਡੰਗਰ ਦਾ ਆਈਡੀਆ ਲੱਗ ਸਕਦਾ ਵਾ।
ਹਾਂਜੀ।
ਬਾਕੀ ਚਲੋ ਜਿੱਦਾਂ ਕੱਦ ਵਜਨ ਠੀਕ ਹੈ, ਠੰਡੀ ਸੀਲ ਆ।
ਹਾਂਜੀ।
ਤੇ ਆਪਾਂ ਜ਼ਿਆਦਾ ਨਹੀਂ ਕਹਿੰਦੇ, ਇੰਨਾ ਕੁ ਪਾ ਵੀ ਸਕਦੀ ਆ।
ਠੀਕ ਆ।
ਹਾਂਜੀ।
ਤੇ ਖੋਲੀਏ ਹਾਂ, ਤੋਰੀਏ ਫਿਰ।
ਖੋਲੋ ਭਾਈ।
ਬਾਕੀ ਇਹ ਕਿ ਜੇ ਟਾਈਮ ਥੋੜਾ ਜਿਹਾ ਖੜਦੀ ਆ ਸੂਣ ਚ।
ਟਾਈਮ ਵੀਰ ਜੀ ਹਫ਼ਤਾ ਕੁ ਲੈ ਜੂ ਵੀਰੇ।
ਹਫ਼ਤੇ ਕੁ ਦੇ ਲਾਗੇ ਬੰਨੇ ਟਾਈਮ ਲੈ ਜਾਊਗੀ। ਬਾਕੀ ਇਹ ਕਿ ਹੈਗੀ ਗਰਮੀਆਂ 'ਚ ਚੋਣ ਵਾਲੀ ਆ, ਜਰਸੀ ਕ੍ਰੋਸ ਆ। ਕੱਦ ਕਾਠ ਵੀ ਜਿਹੜਾ ਇਹਦਾ ਚੰਗਾ ਜਰਸੀਆਂ ਦੇ ਹਿਸਾਬ ਨਾਲ ਜੇ ਲਾਈਏ। ਬਾਕੀ ਇਹ ਜੇ ਤਿਆਰ ਹੋਣੀ ਆ ਤੇ ਫਿਕਸ ਜਿਹਾ ਹਵਾਨਾ ਤਿਆਰ ਕਰਨਾ, ਅੱਜ ਲੈ ਆਓ ਜੀ। ਉਸ ਤਰ੍ਹਾਂ ਬਾਕੀ ਸਾਂਭੀ ਸੁੰਭੀ ਵੀ ਚੰਗੀ ਆ।
ਬਾਕੀ ਵੀਰੇ ਰਾਜੀ ਆ ਪੂਰੀ, ਕੋਈ ਲਿੱਸੇ ਪੰਜ, ਬਾਕੀ ਠੰਡੀ ਵੀ ਬੜੀ ਜੇ। ਇੱਧਰ ਵੇਖੋ ਹਰਪ੍ਰੀਤ।
ਠੀਕ ਆ।
ਆਹ ਦੇਖੋ, ਜਿੱਦਾਂ ਮਰਜ਼ੀ ਹੁਣ ਤੋਂ ਵੇਖੋ, ਥਾਂ ਇੱਕ ਬਾਲਟੀ ਵੇਖੋ।
ਠੀਕ।
ਬਹੁਤ ਠੰਡੀ ਆ। ਠੰਡਾ ਡੰਗਰ ਹੋਵੇ ਘਰ 'ਚ ਕੋਈ ਧੀ ਭੈਣ ਜੋੜੇ।
ਹਾਂਜੀ ਹਾਂਜੀ।
ਕੋਈ ਹੁੰਦਾ ਨਹੀਂ ਆ। ਗਰਮ ਡੰਗਰ ਦਾ ਫਿਰ ਫਾਇਦਾ ਕੋਈ ਨਹੀਂ ਆ।
ਹਾਂਜੀ।
ਤੇ ਬਾਕੀ ਗਰਮੀ ਵਾਲਾ ਮਾਲ ਆ, ਜਰਸੀ ਹੈਗੀ ਆ।
ਤੇ ਇਹਦਾ ਮੁੱਲ?
ਮੁੱਲ ਵੀਰ ਜੀ ਗੱਲ ਇਦਾਂ ਵੀ ਅਜੇ 5-6 ਦਿਨਾਂ ਨੂੰ ਲੱਗ ਜਾਣੇ ਸੂੰਦਿਆਂ।
ਠੀਕ ਆ।
ਤੇ ਅਜੇ ਜੇ ਕੋਈ ਵੀਰ ਚਾਹਵਾਨ ਹੋਊਗਾ, ਸਾਡੇ ਨਾਲ ਫੋਨ ਤੇ ਸੰਪਰਕ ਕਰਦੇ।
ਅੱਛਾ।
ਉਹਨੂੰ ਸਾਂਭ ਛੱਡ ਕੇ ਦੇ ਦਾਂਗੇ।
ਸਾਂਭ ਛੱਡ ਕੇ ਦੇ ਦੋਗੇ?
ਹਾਂਜੀ ਵੀਰ ਜੀ।
ਜੇ ਕਿਤੇ ਤਿਆਰ ਕਰਕੇ ਵੇਚੀ ਤੇ ਫਿਰ ਮੁੱਲ ਉਸ ਹਿਸਾਬ ਨਾਲ।
ਫਿਰ ਵੀਰ ਜੀ ਉਸ ਨਾਲ ਮੁੱਲ ਨਾ
ਤੇ ਬਾਕੀ ਜੇ ਹਵਾਨੇ 'ਚ ਵੱਟ ਕਾਫੀ ਹੈ, ਜਿਹਨੇ ਤਿਆਰ ਹੋਣਾ ਵਾ ਜੇ ਪੂਰੀ। ਬਾਕੀ ਇਹ ਕਿ ਗਰਮੀਆਂ 'ਚ ਚੋਣ ਵਾਲੀ ਆ। ਤੇ ਹੁਣ ਜਿਹੜੀ ਆ ਗਈ ਆਪਣੇ ਕੋਲ ਆ ਦੂਸਰੇ ਨੰਬਰ ਤੇ। ਥਣ ਇਹਦੇ ਦੇਖ ਸਕਦੇ ਲਾਗੇ ਤੋਂ। ਕਿੰਨਾ ਜੀ ਵੀਰ ਜੀ ਇਹਦੇ ਕੋਲ ਦੁੱਧ?
ਇਹਦੇ ਵੀਰ ਜੀ ਦੁੱਧ 8 ਕਿਲੋ ਆ।
ਅੱਛਾ।
ਕੋਈ ਭਰਾ 7 ਮੰਨ ਕੇ ਲਓ, 7 ਪੱਕਾ ਹੋਊਗਾ ਵੀਰ ਜੀ।
ਠੀਕ ਆ।
2 ਮਿੰਟਾਂ ਚ ਚਵਾਈ ਕਰਾ ਕੇ ਦਵਾਂਗੇ।
ਤੋਰੋ ਫਿਰ ਇਹਨੂੰ ਵੀ ਇੱਕ ਵਾਰੀ।
ਤੋਰੋ ਵੀਰ।
ਇਹ ਗਾਂ ਬਣੀ ਜੇ ਕਿ ਨਹੀਂ?
ਨਹੀਂ ਵੀਰ ਜੀ, ਨਹੀਂ ਜੇ ਬਣੀ ਅਜੇ।
ਅੱਛਾ, ਇਹ ਨਹੀਂ ਬਣੀ।
7 ਕਿਲੋ ਦੁੱਧ ਜਿਹੜਾ ਕਹਿੰਦੇ ਕਿ ਹੈਗਾ ਇਹਦੇ ਕੋਲ। ਬਾਕੀ ਹੈਗੀ ਬੱਚੇ ਤੋਂ ਬਿਨਾਂ ਹੀ ਆ। ਬਾਕੀ ਇਹੋ ਜਿਹੀਆਂ ਗਾਵਾਂ ਦਾ ਵੀ ਦੁੱਧ ਸੰਘਣਾ ਹੁੰਦਾ। ਜੋ ਲੈ ਆ ਵੀਰ ਜੀ। ਬਾਕੀ ਕੱਦ ਕਾਠ ਵੀ ਚੰਗਾ, ਰੰਗ ਰੂਪ ਦੀ ਵੀ ਸੋਹਣੀ ਆ ਜਿਹਦੀ। ਉਹ ਤਰ੍ਹਾਂ ਠੰਡੀ ਧੀਰੀ ਵੀਰ ਜੀ ਆ ਵੀ?
ਠੰਡੀ ਠੰਡੀ ਵੀਰ ਜੀ, ਵੰਗਾ ਪਾਓ ਨਾ ਪਾਓ, ਕੋਈ ਗੱਲ ਨਹੀਂ ਆ।
ਠੀਕ ਹੈ।
ਕੈਮਰਾ ਡਰਦੀ ਆ ਮਸਾਂ।
ਬਾਕੀ ਇਹ ਕਿ ਥੋੜਾ ਪੱਠਿਆਂ ਦੇ ਵੰਡ ਵੁੰਡ ਪਾਇਆ, ਉਹਦੇ ਕਰਕੇ ਵੀ ਥੋੜਾ ਖਿੱਚ ਕਰਦੀ ਉਧਰ ਨੂੰ। ਤੇ ਇਹਦਾ ਕਿੰਨਾ ਰੱਖਣਾ ਵੀਰ ਜੀ ਮੁੱਲ ਫਿਰ ਆਪਾਂ?
ਬਾਕੀ ਵੀਰ ਜੀ ਵਿਖਾਓ, ਹਾਈਟ ਵੀ ਚੰਗੀ ਆ।
ਹਾਂਜੀ।
ਤੇ ਬਿਊਟੀ ਵੀ ਵਧੀਆ ਵਾ। ਹਾਂਜੀ। ਘਰ ਬੱਝੀ ਵੀ ਸੋਹਣੀ ਲੱਗਦੀ ਆ।
ਠੀਕ ਆ।
ਤੇ ਮੁੱਲ ਕਰਾਉਣ ਨੂੰ ਵੀਰ ਜੀ, ਚਲੋ ਜਿੱਦਾਂ ਕੱਲ੍ਹ ਮੈਂ ਵਿਸਾਖੀ ਵੇਖੀ ਆ ਆਪਾਂ।
ਹਾਂਜੀ।
ਤੇ ਲੋਕੀ ਜਿਹੜਾ ਚਲੋ 40,000 ਡੰਗਰ ਆ, ਉਹ ਤਾਂ 80 ਵੀ ਕਰੀ ਜਾਂਦੇ ਆ।
ਹਾਂਜੀ।
ਬਾਕੀ ਚਲੋ ਡੰਗਰ ਡੰਗਰ ਦਾ ਭਾਅ ਵਾ।
ਹਾਂਜੀ, ਹਾਂਜੀ।
ਮੁੱਲ ਕਰਾਉਣ ਵੀਰ ਜੀ ਭਾਵੇਂ 22 ਕਰਾ ਲਓ, ਭਾਵੇਂ 23 ਕਰਾ ਲਓ।
ਹਾਂਜੀ।
20 ਚ ਮਾਣ ਤਾਣ ਕਰ ਦਾਂਗੇ।
ਕਿੰਨਾ?
ਤੁਸੀਂ ਦੱਸ ਦਿਓ ਵੀਰ ਜੀ, ਕੋਈ ਗੱਲ ਨਹੀਂ।
ਖੁੱਲ੍ਹਾ ਹੀ ਕਰ ਦਿਓ ਮਾਣ ਤਾਣ।
ਖੁੱਲ੍ਹਾ ਵੀਰ ਜੀ ਕਰਦੇ ਜੇ, ਮੁੜ ਕੇ ਫੇਰ ਵੀਰ ਭਰਾ ਥੱਲੇ ਤੁਰਨ ਡਹਿ ਪੈਂਦੇ ਆ।
ਅੱਛਾ।
ਹਾਂਜੀ, ਜੇ ਆਪਾਂ ਮੰਨ ਲਓ ਆਪਾਂ ਹਾਂ ਨਾਲੇ ਰੇਟ ਪਾ ਵੀ ਦਿੰਦੇ ਆ 200 ਰੁਪਏ ਛੋਟ ਵਾਲੇ, ਫੇਰ ਵੀ ਕਈ ਵੀਰ 2-2, 3-3 ਹਜ਼ਾਰ ਰੁਪਏ ਥੱਲੇ ਉਹਦਾ ਕੇ ਤੁਰਦੇ ਜੇ।
ਕਰ ਹੀ ਦੋ ਹਾਂ ਤੁਸੀਂ, ਕੁਛ ਨਹੀਂ ਦਾ, ਵੇਖੀ ਜਾਊਗੀ।
ਇਹ ਵੀਰ ਜੀ 2018 ਦੇ ਦਾਂਗੇ।
18,000 ਦੀ ਦੇ ਦੋਗੇ?
ਹਾਂਜੀ।
ਬਾਕੀ ਚਲੋ ਮੌਕੇ ਤੇ ਹੋਰ ਕਰ ਦੋਗੇ ਮਾਣ।
ਵੀਰ ਜੀ, ਭੈਣ ਭਰਾ ਫੋਨ ਜਿਹਨੂੰ ਡੰਗਰ ਦੀ ਪਰਖ ਆ, ਉਹ ਫੋਨ ਲਾਵੇ। ਬਾਕੀ ਵੀਰ ਭਰਾ ਕੋਈ 10 ਲਾ ਲੇ, ਕੋਈ 11 ਲਾ ਲੇ, ਸਾਨੂੰ ਕੋਈ ਗੁੱਸਾ ਨਹੀਂ ਹੈਗਾ।
ਠੀਕ ਹੈ ਜੀ।
ਹਾਂਜੀ ਵੀਰ ਜੀ।
ਤੇ ਇਹਦੇ ਕੋਲ ਕਿੰਨਾ ਹੈ ਦੁੱਧ?
ਇਹਦੇ ਕੋਲ ਵੀਰ ਜੀ 4 ਕਿਲੋ ਜੇ।
4 ਕਿਲੋ ਹੈਗਾ ਪੱਕਾ ਦੁੱਧ ਇਹਦੇ?
ਪੱਕਾ ਵੀਰੇ, 2 ਮਿੰਟਾਂ ਚਵਾ ਕੇ ਦੇਵਾਂਗੇ।
ਠੀਕ ਹੈ।
ਹਾਂਜੀ।
ਤੋਰ ਦੋ।
ਇਹਦੀ ਵੀਰ ਜੀ ਅਗਲੇ ਬੰਨੇ ਦੋਵਾਂ ਥਾਂ ਗਾੜ ਘੱਟ ਜਾਵੇ, ਪਹਿਲਾਂ ਦੱਸ ਕੇ ਦੇਣੀ ਆ।
ਅੱਛਾ।
ਕੱਲ੍ਹ ਨੂੰ ਉਲਾਂਭਾ ਨਹੀਂ ਦੇਣਾ।
ਠੀਕ ਆ।
ਹਾਂਜੀ।
ਇਹਦਾ ਦੁੱਧ ਜ਼ਿਆਦਾ ਮਗਰਲੇ ਥਣਾਂ 'ਚ ਹੀ ਆ, ਅਗਲੇ ਥਣਾਂ 'ਚ ਘੱਟ ਆ। ਲੈ ਜਾਓ। ਦੁੱਧ 4 ਕਿਲੋ ਹੀ ਦੱਸਦੇ ਮੌਕੇ ਤੇ ਇਹਦੇ ਕੋਲ। ਇਹ ਆ ਕਿ ਜਿਹਨੇ ਘਰ ਦਾ ਚਲੋ ਚਾਹ ਪਾਣੀ ਦਾ ਸਾਰਨਾ ਵਾ, ਜਿਹੜਾ ਬਾਜ਼ਾਰੋਂ ਲਿਆਉਣਾ ਵਾ, ਉਹਦੇ ਨਾਲ 4 ਕਿਲੋ ਦੁੱਧ ਘਰੇ ਵਰਤਣ ਵਾਸਤੇ ਕਾਫੀ ਹੁੰਦਾ। ਤੇ ਇਹ ਕਿੰਨੇ ਦੀ ਦੇ ਦੇਣੀ ਵੀਰ ਜੀ ਫਿਰ?
ਵੀਰ ਜੀ, ਗੱਲ ਏਦਾਂ ਵੀ ਆਪਾਂ ਦੁੱਧ ਉਹ ਦੱਸਣ ਡਏ ਆ, ਹਾਂਜੀ, ਜਿਹੜਾ ਪੱਕਾ ਹੈਗਾ ਵਾ।
ਠੀਕ ਆ।
ਵਿਖਾਵੇ ਵਾਲੇ ਦੱਸਣ ਡਏ, ਵਿਖਾਵੇ ਵਾਲਾ ਕਹਿਣ ਨੂੰ ਆਪਾਂ 6 ਵੀ ਕਹਿ ਸਕਦੇ ਆ।
ਠੀਕ ਆ।
ਆਪਾਂ ਦੋਵੇਂ ਟਾਈਮ ਕੋਈ ਵੀ ਡੰਗਰ ਦੋਵਾਂ ਚੋਂ ਤਿੰਨਾਂ ਚੋਂ ਵਿਕਦਾ ਨਾ, ਇੱਥੇ ਗੱਭਣ ਦੀ ਤਸੱਲੀ ਕਰਾ ਕੇ ਦੇਵਾਂਗੇ।
ਹਾਂਜੀ। ਠੀਕ ਆ।
ਚੰਗੀ ਤਰ੍ਹਾਂ ਵੀਰ ਕੋਲ ਤਸੱਲੀ ਕਰਕੇ ਇਹਨਾਂ ਦੋਵਾਂ, ਜੇ ਕੋਈ ਨਹੀਂ ਹੈ ਸਕਦਾ, ਲਾਈਵ ਮਿਲਕਿੰਗ ਕਰਾ ਦਾਂਗੇ।
ਠੀਕ ਆ।
ਵੀਡੀਓ ਕਾਲ ਦੇ ਉੱਤੇ। ਤੇ ਆਪਣੀ ਕੋਸ਼ਿਸ਼ ਇਹ ਕਰੋ ਵੀਰ ਭਰਾ, ਕਿਤੇ ਵੀ ਡੰਗਰ ਲੈਣਾ ਵਾ, ਪੈਸੇ ਤੁਸੀਂ, ਤੁਹਾਡਾ ਪੂਰਾ ਹੱਕ ਬਣਦਾ ਵਾ।
ਹਾਂਜੀ।
ਆਪਾਂ ਤਸੱਲੀ ਕਰਕੇ ਲਿਆਂਦੀ, ਤੁਸੀਂ ਤਸੱਲੀ ਕਰਕੇ ਖੜੋ।
ਠੀਕ ਆ।
ਸਾਡੇ ਗੇਟੋਂ ਬਾਹਰ ਦੀ ਵੀਰ ਜੀ ਸਾਡੀ ਕੋਈ ਗਰੰਟੀ ਨਹੀਂ। ਇੱਥੇ ਦੋ ਟਾਈਮ, ਤਿੰਨ ਟਾਈਮ, ਚਾਰ ਟਾਈਮ ਤਸੱਲੀ ਕਰੋ, ਕੋਈ ਚੱਕਰ ਨਹੀਂ ਸਾਨੂੰ ਹੈਗਾ।
ਠੀਕ ਆ।
ਹਾਂਜੀ।
ਤੇ ਇਹਦਾ ਮੁੱਲ ਫਿਰ?
ਮੁੱਲ ਵੀ ਕਰ ਦਈਏ 12,000।
ਨਹੀਂ ਫਿਰ। ਕਿਉਂ? ਯੈਸ ਨੋ ਕਰੀਏ ਬਿਲਕੁਲ ਹੀ।
ਤੁਸੀਂ ਕਰੋ ਫਿਰ ਕੀ, ਕੋਈ ਗੱਲ ਨਹੀਂ।
ਦੱਸਣਾ ਤੁਸੀਂ।
ਤੁਹਾਡਾ ਹੀ ਮਾਣ ਹੈ, ਕੋਈ ਗੱਲ ਨਹੀਂ। ਤੁਸੀਂ ਦੱਸੋ, ਇੱਕ ਵਾਰੀ ਦੱਸੋ, ਖੁੱਲ੍ਹ ਕੇ ਬੋਲੋ, ਕੋਈ ਗੱਲ ਨਹੀਂ ਵੀਰ ਜੀ।
ਕਿੰਨੇ ਦੀ ਦੇ ਦਈਏ?
ਤੁਸੀਂ ਦੱਸੋ ਸਹੀ, ਕੋਈ ਗੱਲ ਨਹੀਂ।
5000 ਛੱਡ ਦਈਏ?
ਪੰਜ ਛੱਡ ਦਈਏ? ਸੱਤ ਦੀ ਦੇ ਦਈਏ?
ਹਾਂਜੀ।
ਚਲੋ, ਉਹ 'ਚੋਂ ਵੀ ਕਰ ਦਾਂਗੇ ਥੋੜਾ ਬਹੁਤਾ ਮਾਣ ਤਾਣ, ਕੋਈ ਗੱਲ ਨਹੀਂ ਜੀ।
ਕਿੰਨਾ ਕਰ ਦੋਗੇ?
1000 ਹੋਰ ਮਾਣ ਤਾਣ ਕਰ ਦਾਂਗੇ।
ਅੱਛਾ।
ਹਾਂਜੀ।
6000 ਦੀ ਦੇ।
6000 ਦੀ ਯੈਸ ਨੋ ਦੇਣੀ ਆ ਵੀਰ ਹੁਣ।
ਠੀਕ ਹੈ ਜੀ।
ਹਾਂਜੀ, ਹਾਂਜੀ।
ਤੇ ਠੀਕ ਹੈ ਵੀਰ ਜੀ, ਬਹੁਤ ਬਹੁਤ।
ਬਾਕੀ ਇਹ ਨਾ ਵੀਰ ਜਿੰਨੇ ਹੁਣ ਤਸੱਲੀ ਕਰੋ ਆਪ।
ਤਸੱਲੀ ਕਰਕੇ ਵੇਖ ਚਾਖ ਕੇ ਖੜਨਾ ਨਾ ਆਪਣੀ।
ਬਾਕੀ ਸਾਰੇ ਵੀਰਾਂ ਨੂੰ ਸਤਿ ਸ਼੍ਰੀ ਅਕਾਲ ਜੀ।
ਠੀਕ ਹੈ ਜੀ, ਬਾਕੀ ਇੱਥੇ ਆਓ, ਆਪਣੀ ਤਸੱਲੀ ਕਰੋ, ਵੇਖ ਚਾਖ ਕੇ ਆਪਣੀ ਮਰਜ਼ੀ ਨਾਲ ਤੇ ਆਪਣੀ ਸਮਝ ਨਾਲ ਪਸ਼ੂ ਖੜੋ ਜੀ। ਹਾਂਜੀ ਦੋਸਤੋ, ਵੀਡੀਓ ਨੂੰ ਪੂਰਾ ਦੇਖਣ ਲਈ ਬਹੁਤ ਬਹੁਤ ਧੰਨਵਾਦ ਜੀ।